ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਪਿਛਲੇ ਦਿਨੀ ਤੁਸੀਂ ਸਾਰੇ ਜਾਣਦੇ ਹੀ ਹੋ ਜੋ ਇੱਕ ਸ਼ਰਮਨਾਕ ਘਟਨਾ ਹੋਈ ਹੈ, ਸ਼ਰਮਨਾਕ ਹਾਦਸਾ ਹੋਇਆ ਹੈ ਕੋਲਕਾਤਾ ਦੇ ਵਿੱਚ। ਇੱਕ ਡਾਕਟਰ ਸੀ ਜਿਹੜੀ ਡਾਕਟਰ ਮੌਮਿਤਾ ਦੇਵਨਾਥ, ਜਿਹਦੇ ਨਾਲ ਬਲਾਤਕਾਰ ਹੋਇਆ ਤੇ ਉਹਦਾ ਕਤਲ ਕਰ ਦਿੱਤਾ ਗਿਆ। ਉਹ ਉਹਦੇ ਹੀ ਕੁਲੀਗ ਜਿਹੜੇ ਸੀ, ਉਹਦੇ ਨਾਲ ਹੀ ਇੱਕ ਡਾਕਟਰ ਸਾਹਿਬਾਨ ਜਿਹੜੇ ਸਾਥੀ ਸੀਗੇ, ਉਹਨਾਂ ਵੱਲੋਂ ਹੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਸ ਕੁੜੀ ਨਾਲ ਇੱਕ ਸ਼ਰਮਨਾਕ ਜਿਹੜੀ ਹਰਕਤ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ। ਸਰਕਾਰ ਨੇ ਉਹਨਾਂ ਨੂੰ ਅਰੈਸਟ ਤਾਂ ਕਰ ਲਿਆ, ਪੁਲਿਸ ਨੇ ਅਰੈਸਟ ਤਾਂ ਕਰ ਲਿਆ, ਪਰ ਜਿਹੜੀ ਇਹਦੀ ਸਜ਼ਾ ਉਹ ਮਤਲਬ ਕੁਝ ਮਹੀਨਿਆਂ ਦੀ ਜੇਲ੍ਹ ਜਾਂ ਕੁਝ ਮਹੀਨੇ ਜਾਂ ਕੁਝ ਪੈਸਿਆਂ ਦੀ ਸਜ਼ਾ ਜਿਹੜੀ ਆ ਉਹ ਉਹਨਾਂ ਲਈ ਜਾਇਜ਼ ਨਹੀਂ ਹੈ। ਆਪਣੇ ਦੇਸ਼ ਦਾ ਜਿਹੜਾ ਕਾਨੂੰਨ ਹੈ, ਉਹਦੀ ਇਸ ਸਜ਼ਾ ਦੀ ਜਿਹੜੀ ਅ, ਜੁਰਮ ਦੀ ਸਜ਼ਾ ਉਹ ਸਿਰਫ ਕੁਝ ਕੁ ਮਹੀਨਿਆਂ ਦੀ ਸਜ਼ਾ। ਪਰ ਅਸੀਂ ਦੇਸ਼ ਵਾਸੀ, ਅਸੀਂ ਵੀ ਇਸ ਦੇਸ਼ ਦੇ ਨਾਗਰਿਕ ਹਾਂ, ਅਸੀਂ ਵੀ ਇਹ ਕਹਿੰਦੇ ਹਾਂ ਵੀ ਸਾਡੇ ਬੱਚੇ ਸੁਰੱਖਿਅਤ ਰਹਿਣ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਸੁਰੱਖਿਅਤ ਰਹਿਣ। ਸੋ ਇਸ ਜਿਹੜੀ ਅ, ਜੁਰਮ ਦੀ ਸਜ਼ਾ ਜਿਹੜੀ ਹੈ ਉਹ ਉਹਦੀ ਜਿਹੜੀ ਸਜ਼ਾ ਉਹ ਸਿਰਫ ਮੌਤ ਹੋਣੀ ਚਾਹੀਦੀ ਹੈ, ਫਾਂਸੀ ਹੋਣੀ ਚਾਹੀਦੀ ਹੈ। ਸੋ ਅਸੀਂ ਇਸ ਰੋਸ ਦੇ ਵਿੱਚ, ਇਸ ਘਟਨਾ ਦੇ ਰੋਸ ਦੇ ਵਿੱਚ ਇਕੱਠ ਕਰਨ ਜਾ ਰਹੇ ਹਾਂ ਕੋਟਕਪੂਰਾ ਸ਼ਹਿਰ ਦੇ ਵਿੱਚ, ਜਿਹੜਾ ਕਿ ਹਨੂਮਾਨ ਜੀ ਦਾ ਮੰਦਿਰ ਹੈ ਸੱਟਾ ਬਾਜ਼ਾਰ ਪੁਰਾਣੀ ਦਾਣਾ ਮੰਡੀ ਦੇ ਵਿੱਚ। Ready to help N G O Kotkapura ਵੱਲੋਂ, ਮਾਂ ਚਿੰਤਪੁਰਨੀ ਕਲੱਬ ਕੋਟਕਪੂਰਾ ਵੱਲੋਂ, ਸ਼੍ਰੀ ਸ਼ਾਮ ਕਿਹੜਾ ਸੀਗਾ? ਯੁਵਾ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਇਸ ਇਕੱਠ ਦੇ ਵਿੱਚ ਤੁਸੀਂ ਜ਼ਰੂਰ ਪਹੁੰਚੋ। ਸਮਾਂ ਰੱਖਿਆ ਜੀ ਆਪਾਂ ਉੱਨੀ ਤਰੀਕ ਅੱਠਵਾਂ ਮਹੀਨਾ, ਯਾਨੀ ਕਿ ਕੱਲ ਸੋਮਵਾਰ ਦੇ ਦਿਨ ਸ਼ਾਮ ਨੂੰ ਛੇ ਵਜੇ। ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਦੁਕਾਨਦਾਰਾਂ ਨੂੰ, ਡਾਕਟਰ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਉਹ ਤੁਹਾਡੀ ਧੀ ਸੀ, ਤੁਹਾਡੇ ਪ੍ਰੋਫੈਸ਼ਨ ਦੀ ਧੀ ਸੀ ਉਹ। ਤੁਸੀਂ ਆਪਦੇ ਆਪਦੇ ਹਸਪੀਟਲਾਂ ਚੋਂ, ਆਪਦੇ ਆਪਦੇ ਕਲੀ- ਕਲੀਨਿਕਾਂ ਚੋਂ ਨਿਕਲ ਕੇ ਸਾਡੇ ਨਾਲ ਤੁਰੋ, ਤਾਂ ਜੋ ਆਪਾਂ ਸਿਸਟਮ ਦਾ ਇੱਕ ਕੰਨ ਦੀ ਜਿਹੜੀ ਆਪਾਂ ਜੂੰ ਜਿਹੜੀ ਉਹ ਸਰਕਾ ਸਕੀਏ। ਤਾਂ ਇਸ ਜਿਹੜੀ ਸਜ਼ਾ, ਬਲਾਤਕਾਰ ਦੀ ਸਜ਼ਾ ਉਹ ਮੌਤ ਹੋਵੇ ਤੇ ਇਸ ਅਪਰਾਧੀ ਦੀ ਸਜ਼ਾ ਵੀ ਹੈ ਜਿਹੜੀ ਮੌਤ ਹੋਵੇ। ਸੋ ਦੋਸਤੋ, ਹੱਥ ਜੋੜ ਕੇ ਬੇਨਤੀ ਹੈ, ਜਰੂਰ ਪਹੁੰਚਿਓ। ਸਾਡੀਆਂ ਜਿਹੜੀਆਂ ਸਾਰੇ ਸ਼ਹਿਰ ਦੀਆਂ ਵੱਖ-ਵੱਖ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈ, ਉਹਨਾਂ ਦੇ ਵੀ ਮੈਂ ਜਿਹੜੇ ਮੈਂਬਰ ਸਾਹਿਬਾਨ ਹੈ, ਪ੍ਰਧਾਨ ਸਾਹਿਬਾਨ ਹੈ, ਸਾਰੇ ਵਰਕਰ ਸਾਹਿਬਾਨ ਹੈ, ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਜਰੂਰ ਪਹੁੰਚੋ। ਜੋ ਵੀ ਸਾਡੇ ਸ਼ਹਿਰ ਦੇ ਵਿੱਚ ਡੋਨੇਸ਼ਨ ਕਲੱਬ ਚੱਲਦੇ ਆ ਜਾਂ ਕੋਈ ਅ, ਸੰਸਥਾਵਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਕਰ ਰਹੀਆਂ, ਸੋ ਸਾਰੇ ਜਰੂਰ ਪਹੁੰਚੋ। ਹੱਥ ਜੋੜ ਕੇ ਬੇਨਤੀ ਹੈ। ਕੱਲ ਦਾ ਦਿਨ ਉੱਨੀ ਤਰੀਕ ਅੱਠਵਾਂ ਮਹੀਨਾ, ਦਿਨ ਸੋਮਵਾਰ, ਸ਼ਾਮ ਨੂੰ ਛੇ ਵਜੇ ਕੈਂਡਲ ਮਾਰਚ ਕੱਢਾਂਗੇ ਜੀ। ਜਿਉਂਦੇ ਵਸਦੇ ਰਹੋ, ਧੰਨਵਾਦ।